ਗੁਪਤਾ।
ਮੈਂ ਕਿਹਾ ਜੀ, ਕੀ ਕਹਿਣਾ ਚਾਹੋਗੇ ਜੱਜ ਬਣਨ?
ਬਸ ਇਹ ਕਹਿਣਾ ਚਾਹੂੰਗੀ ਕਿ ਹਰ ਕਿਸੇ ਨੂੰ ਜੋ ਵੀ ਇਸ ਪੇਪਰ ਦੀ ਤਿਆਰੀ ਕਰ ਰਿਹਾ ਹੈ ਕਿ ਆਪਣਾ ਕੰਸਿਸਟੈਂਟ ਰਹੀਓ ਹਮੇਸ਼ਾ। ਫੇਲੀਅਰਸ ਇਸ ਜਰਨੀ ਦਾ ਪਾਰਟ ਨੇ, ਤਾਂ ਕਦੀ ਵੀ ਇਸ ਤੋਂ ਹਾਰ ਨਹੀਂ ਮੰਨਣੀ। ਮੈਂ ਖੁਦ ਫੇਲੀਅਰਸ ਨੂੰ ਫੇਸ ਕੀਤਾ ਹੈ, ਪਰ ਇੱਕੋ ਹੀ ਚੀਜ਼ ਮੈਂ ਸਿੱਖੀ ਸੀ ਕਿ ਹਮੇਸ਼ਾ ਹਾਰਡ ਵਰਕ ਕਰਦੇ ਰਹੋ, ਕੰਸਿਸਟੈਂਟ ਰਹੋ ਤੇ ਇੱਕ ਦਿਨ ਤੁਹਾਡੀ ਮਿਹਨਤ ਜ਼ਰੂਰ ਰੰਗ ਲਾਊਗੀ।
ਪਹਿਲਾਂ ਕਿੱਥੇ ਕਿੱਥੇ ਤੁਸੀਂ ਟਰਾਈ ਕਰਿਆ ਸੀਗਾ?
ਮੈਂ ਪੰਜਾਬ ਤੇ ਹਰਿਆਣਾ 'ਚ ਟਰਾਈ ਕੀਤਾ ਸੀਗਾ, ਇੱਕ ਵਾਰ ਮੇਨਸ ਦਿੱਤਾ ਹੋਇਆ ਹੈ ਤੇ ਪਿਛਲੀ ਵਾਰ ਜਦ ਹਰਿਆਣਾ ਦਿੱਤਾ ਸੀ ਉਦੋਂ ਮੇਰੇ ਪ੍ਰੀ 'ਚ ਹੀ 0.8 ਮਾਰਕਸ ਤੋਂ ਮੈਂ ਰਹਿ ਗਈ ਸੀ।
ਕਿੰਨਾ ਕੁ ਔਖਾ ਹੁੰਦਾ ਮੈਮ ਪੇਪਰ ਕਲੀਅਰ ਕਰਨਾ?
ਦੇਖੋ, ਕੋਈ ਵੀ ਤੁਸੀਂ ਕੰਪੀਟੀਟਿਵ ਐਗਜ਼ਾਮ ਦਿੰਦੇ ਹੋ, ਔਖਾ ਤਾਂ ਹੁੰਦਾ ਹੀ ਹੈ, ਪਰ ਅਗਰ ਤੁਸੀਂ ਆਪਣਾ ਹਾਰਡ ਵਰਕ ਕਰਦੇ ਹੋ, ਕੰਸਿਸਟੈਂਟ ਰਹਿੰਦੇ ਹੋ, ਇਮਾਨਦਾਰੀ ਨਾਲ ਹਰ ਇੱਕ ਕੰਮ ਕਰਦੇ ਹੋ, ਤਾਂ ਉਹ ਕੋਈ ਵੀ ਤੁਹਾਡਾ ਜੋ ਗੋਲ ਹੈ ਉਹ ਥੋੜ੍ਹਾ ਈਜ਼ੀ ਹੋ ਜਾਂਦਾ ਉਹਨੂੰ ਅਚੀਵ ਕਰਨਾ।
ਕਿੰਨੇ ਤੁਸੀਂ ਕੈਂਡੀਡੇਟ ਸੀਗੇ?
ਮਤਲਬ ਸਟਾਰਟਿੰਗ ਦੇ ਵਿੱਚ ਤਾਂ 26,000 ਐਪਲੀਕੈਂਟਸ ਤਾਂ ਹੈਗੇ ਸੀ। ਹਾਲੇ ਆਫੀਸ਼ੀਅਲ ਡਾਟਾ ਤਾਂ ਐਜ਼ ਸੱਚ ਆਇਆ ਨਹੀਂ ਕਿ ਕਿੰਨਿਆਂ ਨੇ ਪੇਪਰ ਦਿੱਤਾ ਸੀ, ਪਰ ਮੇਨਸ ਦੇ ਵਿੱਚ 20 ਟਾਈਮਸ ਬੱਚੇ ਸਿਲੈਕਟ ਹੁੰਦੇ ਨੇ ਤੇ ਉਸ ਤੋਂ ਬਾਅਦ ਇੰਟਰਵਿਊ ਦੇ ਲਈ 3 ਟਾਈਮਸ ਬੱਚੇ ਸਿਲੈਕਟ ਹੁੰਦੇ ਨੇ, ਜਿੰਨੀਆਂ ਪੋਸਟ ਸੀਗੀਆਂ।
ਕਿੰਨੇ ਚਿਰ ਦਾ ਹੁੰਦਾ ਇੰਟਰਵਿਊ?
ਮੇਰਾ 40 ਮਿੰਟਸ ਦਾ ਇੰਟਰਵਿਊ ਸੀਗਾ।
ਤਾਂ ਜਦੋਂ ਕਲੀਅਰ ਕੀਤਾ ਗਾ, ਤੁਹਾਨੂੰ ਪਤਾ ਲੱਗਾ ਕਿ ਮੈਂ ਪਾਸ ਹੋ ਗਈ, ਸਿਲੈਕਟ ਹੋ ਗਈ, ਤਾਂ ਮਨ ਵਿੱਚ ਉਸ ਟਾਈਮ ਕੀ ਖਿਆਲ ਆਇਆ?
ਇੱਕ ਵਾਰ ਤਾਂ ਮਤਲਬ ਮੈਨੂੰ ਖੁਦ ਯਕੀਨ ਨਹੀਂ ਹੋ ਰਿਹਾ ਸੀਗਾ ਵੀ ਇਹ ਪੇਪਰ ਮੈਂਨੇ ਕਲੀਅਰ ਕਰ ਲਿਆ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਹਰ ਕੋਈ ਵਧਾਈ ਦਿੰਦਾ ਗਿਆ ਜਾਂ ਜਿਵੇਂ ਵੀ, ਉਸ ਤੋਂ ਬਾਅਦ ਮੈਨੂੰ ਹੌਲੀ ਹੌਲੀ ਰਿਅਲਾਈਜ਼ ਹੁੰਦਾ ਗਿਆ ਕਿ ਹਾਂ, ਫਾਈਨਲੀ ਮੈਂ ਆਪਣਾ ਡ੍ਰੀਮ ਅਚੀਵ ਕਰ ਲਿਆ।
ਜਿਵੇਂ ਆਪਾਂ ਦੇਖਦੇ ਹਾਂ ਕਿ ਲੋਕ ਡਰਦੇ ਨੇ ਵੀ ਜੱਜ ਦੀ ਪੜ੍ਹਾਈ ਕਰਨੀ ਕਿੰਨੀ ਕੁ ਔਖੀ ਹੈ ਜਾਂ ਵਕੀਲ ਬਣਨਾ ਕਿੰਨਾ ਕੁ ਔਖਾ ਗਾ, ਤਾਂ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੂੰਗੀ ਕਿ ਔਖਾ ਤਾਂ ਐਵੇਂ ਕੁਛ ਹੁੰਦਾ ਨਹੀਂ। ਅਗਰ ਤੁਸੀਂ ਮੰਨ ਕੇ ਚੱਲੋਗੇ ਕਿ ਇਹ ਸਭ ਔਖਾ ਹੈ ਤਾਂ ਤੁਹਾਨੂੰ ਔਖਾ ਲੱਗੂਗਾ, ਪਰ ਅਗਰ ਤੁਸੀਂ ਡਿਟਰਮਿਨਡ ਰਹੋਗੇ ਕਿ ਤੁਸੀਂ ਆਹ ਚੀਜ਼ ਕਰਨੀ ਹੈ ਤਾਂ ਉਹ ਚੀਜ਼ ਆਸਾਨ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਮੋਬਾਈਲ ਦੀ ਕਿੰਨੀ ਵਰਤੋਂ ਕੀਤੀ?
ਮੋਬਾਈਲ ਦੀ ਵਰਤੋਂ ਮੈਂ ਮਤਲਬ ਜਦੋਂ ਤੋਂ ਇਸ ਐਗਜ਼ਾਮ ਦੀ ਤਿਆਰੀ ਸ਼ੁਰੂ ਕੀਤੀ ਹੈ, ਮੈਂ ਇਸ ਦਾ ਯੂਜ਼, ਸੋਸ਼ਲ ਮੀਡੀਆ ਚਲਾਉਣਾ ਬੰਦ ਕਰਤਾ ਸੀ ਅਤੇ ਮੈਂ ਕੋਸ਼ਿਸ਼ ਕਰਦੀ ਸੀ YouTube ਹਮੇਸ਼ਾ ਕੋਈ ਲੈਕਚਰ ਲਗਾਉਣ ਲਈ, ਅਗਰ ਜਾਂ ਮੇਰਾ ਕੋਈ ਡਾਊਟ ਹੈ ਜਾਂ ਕੁਛ ਵੈਸੇ ਹੀ ਕੋਈ ਕਲਾਸ ਦੇਖਣੀ ਹੈ ਤਾਂ ਮੈਂ ਉਦੋਂ ਯੂਜ਼ ਕਰਦੀ ਹੁੰਦੀ ਸੀ, ਜਾਂ ਫਿਰ ਅਗਰ ਕੁਛ ਕੇਸਿਸ ਵਗੈਰਾ ਪੜ੍ਹਨੇ ਹੁੰਦੇ ਸੀ ਮੈਂ ਉਹਦੀ ਫੋਨ ਦਾ ਯੂਜ਼ ਕਰਦੀ ਹੁੰਦੀ ਸੀ।
ਕਿਸ ਨੇ ਮੋਟੀਵੇਟ ਕੀਤਾ ਸੀ ਕਿ ਜੱਜ ਬਣਨਾ, ਜਾਂ ਸ਼ੁਰੂ ਤੋਂ ਸੁਪਨਾ ਸੀ ਆਪਣਾ?
7th 8th class 'ਚ ਮੈਨੂੰ ਯਾਦ ਹੈ ਮੇਰੇ ਪਾਪਾ ਕਹਿੰਦੇ ਹੁੰਦੇ ਸੀ ਕਿ ਮੈਂ ਤੈਨੂੰ ਜੱਜ ਬਣਦੇ ਹੋਏ ਦੇਖਣਾ ਚਾਹੁੰਦਾ, ਤਾਂ ਉਦੋਂ ਤੋਂ ਹੀ ਬਸ ਇਹ ਮੇਰਾ ਡ੍ਰੀਮ ਸੀਗਾ ਕਿ ਹਾਂ, ਮੈਂ ਜੱਜ ਬਣਨਾ, ਮੈਂ ਆਪਣੇ ਪਾਪਾ ਦਾ ਇਹ ਸੁਪਨਾ ਪੂਰਾ ਕਰਨਾ। ਤਾਂ ਬਸ ਉਦੋਂ ਤੋਂ ਹੀ ਮੈਂ ਮਤਲਬ ਹਾਂ, ਮੈਂ ਠਾਣ ਲਿਆ ਸੀਗਾ।
ਘਰ ਤੋਂ ਕਿਸ ਦੀ ਜ਼ਿਆਦਾ ਸਪੋਰਟ ਰਹੀ? ਫਰੈਂਡ ਸਰਕਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਕਿਹਨਾਂ ਦਾ ਜ਼ਿਆਦਾ ਸਪੋਰਟ ਰਹੀ?
ਮੇਰੇ ਮੰਮਾ ਪਾਪਾ, ਮੇਰੇ ਭੈਣ ਭਾਈ, ਸਭ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਮੇਰੇ ਫਰੈਂਡਸ ਵੀ ਐਵੇਂ ਦੇ ਹੀ ਸੀਗੇ ਕਿ ਉਹ ਮੈਨੂੰ ਹਮੇਸ਼ਾ ਮੋਟੀਵੇਟ ਹੀ ਕਰਦੇ ਰਹਿੰਦੇ ਸੀਗੇ। ਮੇਰੇ ਫੇਲੀਅਰਸ ਤੋਂ ਬਾਅਦ ਵੀ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਰਹਿਣਾ ਕਿ ਹਾਂ ਮਹਿਕ, ਤੂੰ ਕਰ ਲੇਂਗੀ। ਅਗਰ ਮੈਨੂੰ ਕਦੀ ਵੀ ਸੈਲਫ ਡਾਊਟ ਹੁੰਦਾ ਸੀਗਾ ਕਿ ਮੈਂ ਕਰ ਨਹੀਂ ਸਕਦੀ ਹੈਗੀ, ਤਾਂ ਫਿਰ ਉਹ ਹਮੇਸ਼ਾ ਇਹੀ ਕਹਿੰਦੇ ਸੀਗੇ ਕਿ ਤੂੰ ਜੋ ਮਿਹਨਤ ਕਰ ਰਹੀ ਹੈ, ਦੇਖੀ ਇੱਕ ਨਾ ਇੱਕ ਦਿਨ ਜ਼ਰੂਰ ਰੰਗ ਲਾਊਗੀ ਅਤੇ ਤੂੰ ਸਕਸੈਸਫੁਲ ਹੋਏਂਗੀ।
ਤਾਂ ਉਹਨਾਂ ਸਭ ਦੀਆਂ ਵਿਸ਼ਿਜ਼ ਕਰਕੇ, ਮੋਟੀਵੇਸ਼ਨ ਕਰਕੇ ਮੈਂ ਅੱਜ ਇਹ ਮੁਕਾਮ ਹਾਸਿਲ ਕਰ ਪਾਈ ਹਾਂ।
ਜਦੋਂ ਤੁਸੀਂ ਦੋ ਵਾਰ ਰਹਿ ਗਏ ਸੀ ਪੰਜਾਬ ਤੇ ਹਰਿਆਣੇ ਤੋਂ, ਹਿਮਾਚਲ ਵਿੱਚ ਗਏ ਹੋਵੋਗੇ, ਤਾਂ ਜਦੋਂ ਰਹਿ ਗਏ ਸੀ ਉਦੋਂ ਮਨ ਵਿੱਚ ਕਦੇ ਉਦਾਸੀ ਆਈ ਕਿ ਯਾਰ ਕੁਛ ਹੋਰ ਕਰ ਲੈਂਦੇ ਹਾਂ ਵੀ ਇੱਥੇ ਕੰਗ ਦਾਲ ਗੱਲੇ ਨਹੀਂ?
ਇੱਕ ਵਾਰ ਲਈ ਤਾਂ ਲੱਗਦਾ ਹੁੰਦਾ ਹੈ, 2-3 ਦਿਨ ਤਾਂ ਐਵੇਂ ਹੁੰਦਾ ਕਿ ਸ਼ਾਇਦ ਦੁਨੀਆ ਹੀ ਖਤਮ ਹੋ ਗਈ, ਕਿ ਇਸ ਤੋਂ ਅੱਗੇ ਕੁਝ ਹੈ ਹੀ ਨਹੀਂਗਾ। ਪਰ ਫਿਰ ਉਹੀ ਹੈ ਕਿ ਤੁਹਾਨੂੰ ਖੁਦ ਨੂੰ ਸੰਭਾਲਣਾ ਪੈਂਦਾ ਹੈ ਅੱਗੇ ਦੇ ਲਈ ਕਿ ਹਾਂ, ਮੇਰਾ ਜੋ ਸੁਪਨਾ ਹੈ, ਮੇਰੇ ਮਾਪਿਆਂ ਦਾ ਜੋ ਸੁਪਨਾ ਹੈ, ਉਹ ਪੂਰਾ ਕਰਨਾ ਹੈ। ਤਾਂ ਠੀਕ ਹੈ, ਆਪਣਾ ਇਹ ਹਰ ਕਿਸੇ ਦੀ ਲਾਈਫ 'ਚ ਆਉਂਦਾ ਕਿ ਇੱਕ ਵਾਰ ਲਈ ਡੀਮੋਟੀਵੇਟ ਹੋ ਜਾਂਦਾ ਇਨਸਾਨ, ਪਰ ਉਹੀ ਗੱਲ ਹੈ ਕਿ ਖੁਦ ਨੂੰ ਫਿਰ ਤੋਂ ਖੜ੍ਹਾ ਕਰਨਾ ਕਿ ਹਾਂ, ਕਿ ਮੈਂ ਇਹ ਸੁਪਨਾ ਹਾਸਿਲ ਕਰਨਾ। ਤਾਂ ਉਸ ਤੋਂ ਬਾਅਦ ਫਿਰ ਤੋਂ ਮੈਂ ਉਸ ਮਿਹਨਤ 'ਚ ਲੱਗ ਗਈ ਕਿ ਠੀਕ ਹੈ, ਮੈਂ ਮਿਹਨਤ ਕਰਨੀ ਹੈ ਅਤੇ ਆਪਣੇ ਦਿਲ ਤੋਂ ਕਰਨੀ ਹੈ ਅਤੇ ਇਮਾਨਦਾਰੀ ਨਾਲ ਕਰਨੀ ਹੈ, ਤਾਂ ਜੋ ਅਗਰ ਅੱਗੇ ਵੀ ਅਗਰ ਅਸਫਲਤਾ ਮਿਲੇ, ਮੈਂ ਖੁਦ ਤੋਂ ਡਿਸਅਪੁਆਇੰਟ ਨਾ ਹੋਵਾਂ ਕਿ ਤੂੰ ਨਹੀਂ ਮਿਹਨਤ ਕੀਤੀ ਸੀਗੀ ਤਾਂ ਕਰਕੇ ਨਹੀਂ ਮਿਲੀ ਤੈਨੂੰ, ਤੇਰਾ ਇਹ ਡ੍ਰੀਮ ਤਾਂ ਨਹੀਂ ਤੈਨੂੰ ਮਿਲਿਆ। ਤਾਂ ਕਰਕੇ ਮੇਰਾ ਸਿਰਫ ਹਮੇਸ਼ਾ ਇੱਕੋ ਹੀ ਮੋਟਿਵ ਰਿਹਾ ਕਿ ਹਾਰਡ ਵਰਕ ਕਰਦੇ ਰਹੋ ਬਸ।
ਜਦੋਂ ਡੀਮੋਟੀਵੇਟ ਹੁੰਦੇ ਸੀਗੇ ਤਾਂ ਸਾਰਿਆਂ ਨਾਲੋਂ ਵੱਧ ਕਿਹਦੇ ਕੋਲ ਜਾਂਦੇ ਸੀ?
ਮੈਂ ਆਪਣੀ ਵੱਡੀ ਭੈਣ ਕੋਲ ਜਾਂਦੀ ਸੀ, ਮੇਰੀ ਕਜ਼ਨ ਹੈ ਉਸਦੇ ਕੋਲ ਜਾਂਦੀ ਸੀ ਅਤੇ ਮੇਰੇ ਇੱਕ ਦੋ ਫਰੈਂਡਸ ਸੀਗੇ। ਤਾਂ ਇਹ ਦੋ ਤਿੰਨ ਇਨਸਾਨ ਸੀਗੇ ਕਿ ਮੈਂ ਜਿਨ੍ਹਾਂ ਕੋਲ ਹਮੇਸ਼ਾ ਆਪਣਾ ਮਨ ਹਲਕਾ ਕਰਦੀ ਹੁੰਦੀ ਸੀ। ਅਤੇ ਹਮੇਸ਼ਾ
ਕਦੇ ਮਾਂ-ਬਾਪ ਕੋਲੇ ਮਨ ਹਲਕਾ ਕੀਤਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਟੈਨਸ਼ਨ ਦੇ ਮਾਂ-ਬਾਪ ਨੂੰ?
ਉਹਨਾਂ ਨੂੰ ਤਾਂ ਮੇਰੀ ਸ਼ਕਲ ਤੋਂ ਹੀ ਪਤਾ ਚੱਲ ਜਾਂਦਾ ਸੀਗਾ ਕਿ ਹਾਂ, ਇਹ ਹੁਣ ਸਟ੍ਰੈਸ ਲੈ ਰਹੀ ਹੈ ਕੁਝ ਵੀ। ਤਾਂ ਉਹਨਾਂ ਦਾ ਹਮੇਸ਼ਾ ਇੱਕੋ ਹੀ ਚੀਜ਼ ਕਹਿਣੀ ਹੁੰਦੀ ਸੀ ਕਿ ਆਪਣਾ ਫ੍ਰੀ ਮਾਈਂਡ ਹੋ ਕੇ ਕਰ, ਜੋ ਵੀ ਤੂੰ ਕਰ ਰਹੀ ਹੈ ਫ੍ਰੀ ਮਾਈਂਡ ਹੋ ਕੇ ਕਰ, ਕਿ ਸਾਡੇ ਵੱਲੋਂ ਕੋਈ ਦਬਾਅ ਨਹੀਂ ਹੈਗਾ, ਕਿ ਜਿਵੇਂ ਤੂੰ ਫ੍ਰੀ ਮਾਈਂਡ ਰਹੇਂਗੀ ਤੇਰੀ ਸਿਹਤ ਵੀ ਠੀਕ ਰਹੂਗੀ ਅਤੇ ਉਨੀ ਹੀ ਜ਼ਿਆਦਾ ਮਿਹਨਤ ਕਰੇਂਗੀ। ਤਾਂ ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਸੀਗਾ ਕਿ ਕੋਈ ਕੁਛ ਦਬਾਅ ਨਾ ਮੰਨ, ਫ੍ਰੀ ਮਾਈਂਡ ਹੋ ਕੇ ਸਭ ਕੁਝ ਕਰ ਤੂੰ।
ਜਦੋਂ ਤੁਸੀਂ ਖੁਸ਼ਖਬਰੀ ਘਰੇ ਦਿੱਤੀ ਤਾਂ ਘਰ ਵਿੱਚ ਕਿਹੋ ਜਿਹਾ ਮਾਹੌਲ ਸੀ?
ਮੇਰੇ ਮੰਮਾ ਪਾਪਾ ਤਾਂ ਮਤਲਬ ਖੁਸ਼ੀ ਦੇ ਆਂਸੂ ਸੀਗੇ ਉਹਨਾਂ ਦੇ, ਰੋ ਰਹੇ ਸੀ ਉਹ।
ਕਿਵੇਂ ਰਿਐਕਟ ਕੀਤਾ ਉਹਨਾਂ ਨੇ?
ਅਤੇ ਬਸ ਉਹਨਾਂ ਨੇ ਫਿਰ ਮਤਲਬ ਸਭ ਨੂੰ ਫੋਨ ਕੀਤਾ, ਤਾਂ ਮੇਰੇ ਰਿਸ਼ਤੇਦਾਰ ਵਗੈਰਾ ਦਾ ਫੋਨ ਆਇਆ, ਤਾਂ ਹਰ ਕੋਈ ਬੜਾ ਖੁਸ਼ ਸੀਗਾ ਮੇਰੀ ਇਸ ਅਚੀਵਮੈਂਟ ਤੋਂ।
ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ
ਮੈਂ ਤਾਂ ਇਹੀ ਕਹੂੰਗੀ ਕਿ ਕੁੜੀਆਂ ਨੂੰ ਜਦ ਤੁਸੀਂ ਮੌਕਾ ਦਿੰਦੇ ਹੋ ਨਾ ਪੜ੍ਹਨ ਦਾ, ਉਹ ਤੁਹਾਡਾ ਹਮੇਸ਼ਾ ਨਾਮ ਰੌਸ਼ਨ ਹੀ ਕਰਨਗੀਆਂ। ਤੁਸੀਂ ਕਿਸੇ ਵੀ ਫੀਲਡ 'ਚ ਲਗਾ ਲਓ, ਹੁਣ ਜਦ ਵੀ ਕੁੜੀਆਂ ਨੂੰ ਮੌਕਾ ਮਿਲ ਰਹੇ ਨੇ ਤਾਂ ਉਹ ਮੱਲਾਂ ਮਾਰ ਰਹੀਆਂ ਨੇ, ਉਹ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕਰ ਰਹੀਆਂ ਨੇ। ਤਾਂ ਮੈਨੂੰ ਲੱਗਦਾ ਕਿ ਹਰ ਇੱਕ ਕੁੜੀ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹੇਗੀ ਕਿ ਲੋਕਾਂ ਨੂੰ ਕੋਈ ਤਕਲੀਫਾਂ ਦਾ ਜ਼ਿਆਦਾ ਸਾਹਮਣਾ ਨਾ ਕਰਨਾ ਪਏ। ਮੈਂ ਕੋਸ਼ਿਸ਼ ਕਰੂੰਗੀ ਕਿ ਐਡਜਰਨਮੈਂਟਸ ਨਾ ਜ਼ਿਆਦਾ ਤੋਂ ਜ਼ਿਆਦਾ ਦੇਣੀਆਂ ਪੈਣ, ਤਾਂ ਜੋ ਜੋ ਵੀ ਕੇਸ ਹੈ ਉਹ ਜਲਦੀ ਤੋਂ ਜਲਦੀ ਉਹਨਾਂ ਦਾ ਨਿਪਟਾਰਾ ਹੋ ਜਾਏ।
ਅੱਗੇ ਕੀ ਕਰਨਾ ਚਾਹੋਗੇ ਹੋਰ ਵੀ ਇਸ ਅੱਗੇ?
ਮੈਂ ਬਸ ਇਹੀ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਮੈਂ ਮਿਹਨਤ ਕਰਕੇ ਇਹ ਰੈਂਕ ਹਾਸਿਲ ਕੀਤਾ, ਉਸੇ ਤਰ੍ਹਾਂ ਮੈਂ ਅੱਗੇ ਵੀ ਮਿਹਨਤ ਕਰਦੀ ਰਵਾਂ, ਕਿ ਮੇਰੀ ਮਿਹਨਤ ਸਿਰਫ ਉਰੇ ਤੱਕ ਹੀ ਸੀਮਿਤ ਨਾ ਰਹੇ, ਕਿ ਜਿਹੜੀ ਮੈਂ ਜੋਬ ਕਰਾਂ ਉਸ 'ਚ ਵੀ ਪੂਰੀ ਮਿਹਨਤ ਕਰਕੇ ਉਸ 'ਤੇ ਵੀ ਟੋਪ 'ਤੇ ਰਹਾਂ ਅਤੇ ਆਪਣੇ ਮਾਂ ਬਾਪ ਦਾ ਨਾਮ ਉੱਥੇ ਜਾ ਕੇ ਵੀ ਰੌਸ਼ਨ ਹੀ ਕਰਾਂ।
ਰੀਟਾ ਗਰਗ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੀ ਬੇਟੀ ਹੈ ਜੱਜ ਬਣੀ ਹੈ, ਕਿਹੋ ਜਿਹਾ ਹੁਣ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਮੇਰੀ ਬੇਟੀ ਜੱਜ ਬਣ ਚੁੱਕੀ ਹੈ। ਇਹਨੇ ਸਾਡੇ ਸਾਰੇ ਮੇਰੇ ਭੈਣ ਭਾਈਆਂ ਦਾ, ਰਿਸ਼ਤੇਦਾਰਾਂ ਦਾ ਬਹੁਤ ਨਾਮ ਰੋਸ਼ਨ ਕੀਤਾ ਹੈ। ਇਹ ਉਹਨੇ ਬਹੁਤ ਸਖਤ ਮਿਹਨਤ ਦੇ ਬਾਵਜੂਦ ਇਹ ਮੁਕਾਮ ਹਾਸਿਲ ਕੀਤਾ ਹੈ। ਅਸੀਂ ਇਹ ਤੋਂ ਬਹੁਤ ਖੁਸ਼ ਹਾਂ, ਪ੍ਰਾਊਡ ਫੀਲ ਕਰ ਰਹੇ ਹਾਂ ਬਹੁਤ ਜ਼ਿਆਦਾ। ਸਾਨੂੰ ਇਸ ਬੱਚੀ 'ਤੇ ਮਾਣ ਹੈ ਕਿ ਇਸਨੇ ਜਿਸ ਤਰ੍ਹਾਂ ਹੁਣ ਬਹੁਤ ਅੱਗੇ ਵਧੀਆ, ਇਸ ਤਰ੍ਹਾਂ ਹੀ ਅੱਗੇ ਸਾਡਾ ਨਾਮ ਰੋਸ਼ਨ ਕਰੇ। ਜਿਹੜੀਆਂ ਧੀਆਂ ਨੇ, ਇਹ ਪੇਰੈਂਟਸ ਦਾ ਇੱਕ ਹੁਣ ਮਾਣ ਬਣ ਚੁੱਕੀਆਂ ਨੇ। ਇਹਨਾਂ 'ਤੇ ਸਾਨੂੰ ਹੁਣ ਗੌਰਵ ਹੋਣਾ ਚਾਹੀਦਾ ਹੈ ਕੁੜੀਆਂ 'ਤੇ।
ਆਂਟੀ, ਜਦੋਂ ਲੱਗਦਾ ਸੀਗਾ ਕਿ ਬੇਟੀ ਹੈ ਡੀਮੋਟੀਵੇਟ ਹੋ ਰਹੀ ਹੈ, ਤਾਂ ਇਹ ਦੱਸ ਰਹੀ ਸੀ ਕਿ ਤੁਸੀਂ ਇਹਦਾ ਚਿਹਰਾ ਪੜ੍ਹਦੇ ਸੀਗੇ, ਤਾਂ ਤੁਸੀਂ ਹੌਸਲਾ ਵੀ ਅਫਜ਼ਾਈ ਕਰਦੇ ਸੀ ਨਾ?
ਹਾਂਜੀ, ਮੈਨੂੰ ਜਦੋਂ ਫੀਲ ਹੁੰਦਾ ਸੀ ਕਿ ਹੁਣ ਮੇਰੀ ਬੇਟੀ ਡੀਮੋਟੀਵੇਟ ਹੋ ਰਹੀ ਹੈ, ਤਾਂ ਮੈਂ ਇਸ ਨੂੰ ਹਮੇਸ਼ਾ ਕਹਿੰਦੀ ਸੀ, ਨਹੀਂ ਬੇਟਾ, ਮਿਹਨਤ ਕਰਦੇ ਰਹੋ, ਮਿਹਨਤ ਦਾ ਫਲ ਜ਼ਰੂਰ ਮਿਲੂਗਾ।
ਘਰ ਵਿੱਚ ਜਦੋਂ ਪਤਾ ਲੱਗਿਆ ਕਿ ਬੇਟੀ ਜੱਜ ਦੇ ਐਗਜ਼ਾਮ ਕਲੀਅਰ ਕਰ ਗਈ, ਤਾਂ ਘਰ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਛਾ ਗਿਆ ਇੱਕਦਮ। ਭੈਣ ਭਾਈ, ਰਿਸ਼ਤੇਦਾਰ ਸਾਰੇ ਦੂਰੋਂ ਦੂਰੋਂ ਵਧਾਈਆਂ ਦੇਣ ਪਹੁੰਚੇ। ਇੱਕਦਮ ਢੋਲ ਢਮੱਕਾ, ਐਨ ਦੀਵਾਲੀ ਦਾ ਪੂਰਾ ਮਾਹੌਲ ਬਣ ਗਿਆ।
ਜੇ ਗੱਲ ਕੀਤੀ ਜਾਵੇ ਕੰਮ ਕਾਰ ਦੀ, ਕੀ ਕੰਮ ਕਾਰ ਤੇ ਤੁਹਾਡੇ ਨਾਲ ਹੱਥ ਵਟਾਉਂਦੀ ਹੈ ਜਦੋਂ ਵਿਹਲੀ ਹੁੰਦੀ ਹੈ?
ਹਾਂਜੀ, ਤੇ ਹਮੇਸ਼ਾ ਇਹਨੇ ਕਦੀ ਐਵੇਂ ਨਹੀਂ ਕਰਿਆ, ਬਹੁਤ ਇਹਨੇ ਹੱਥ ਮੇਰੇ ਨਾਲ ਹੱਥ ਵਟਾਉਂਦੀ ਰਹਿੰਦੀ ਸੀ, ਕਦੀ ਵੀ ਉਹ ਨਹੀਂ ਕੀਤਾ।
ਤਾਂ ਹੁਣ ਖੁਸ਼ੀ ਮਹਿਸੂਸ ਹੋ ਰਹੀ ਉਦੋਂ ਕਿ ਸਾਰੇ ਰਿਸ਼ਤੇਦਾਰ, ਭੈਣ ਭਾਈ ਵਧਾਈਆਂ ਦੇਣ ਆ ਰਹੇ ਨੇ?
ਹਾਂਜੀ ਹਾਂ, ਮੈਂ ਬਹੁਤ ਖੁਸ਼ ਹਾਂ। ਇਸ ਤੋਂ ਵੱਧ ਖੁਸ਼ੀ ਦੀ ਗੱਲ ਮੇਰੇ ਲਈ ਹੋਰ ਹੋ ਨਹੀਂ ਸਕਦੀ, ਮੈਂ ਮਹਿਸੂਸ ਕਰ ਰਹੀ ਹਾਂ।
ਮੇਰਾ ਨਾਮ ਜਤਿਨ ਗਰਗ ਹੈ।
ਗਰਗ ਸਾਹਿਬ, ਤੁਹਾਡੇ ਸਿਸਟਰ ਨੇ ਜੋ ਉਹ ਜੱਜ ਬਣੇ ਨੇ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰੀ ਜੋ ਵੱਡੀ ਭੈਣ ਹੈ ਮਹਿਕ ਗੁਪਤਾ, ਉਹਨਾਂ ਨੇ ਹਿਮਾਚਲ ਜੁਡੀਸ਼ੀਅਲ ਸਰਵਿਸ ਦਾ ਪੇਪਰ ਕਲੀਅਰ ਕਰਕੇ ਉਹ ਹਿਮਾਚਲ ਦੇ ਵਿੱਚ ਜੱਜ ਬਣੇ ਨੇ ਤੇ ਸਾਡੇ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਪਰਿਵਾਰ ਵਾਸਤੇ ਕੀ, ਪੂਰੇ ਸ਼ਹਿਰ ਵਾਸਤੇ ਪੂਰੇ ਮਾਣ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦੇ ਸਿਰਫ ਤਿੰਨ ਹੀ ਬੱਚੇ ਨੇ ਜਿਹੜੇ ਹਿਮਾਚਲ ਦੇ ਵਿੱਚ ਸਿਲੈਕਟ ਹੋਏ ਨੇ।
ਕਿੰਨਵਾਂ ਰੈਂਕ ਆਇਆ?
ਇਹਨਾਂ ਦਾ ਫੋਰਥ ਰੈਂਕ ਆਇਆ ਹਿਮਾਚਲ ਜੁਡੀਸ਼ੀਅਲ।
ਜਦੋਂ ਕਿਸੇ ਬੱਚੇ ਨੂੰ ਸਫਲਤਾ ਨਹੀਂ ਮਿਲਦੀ ਤਾਂ ਉਹ ਗਲਤ ਸੰਗਤ 'ਚ ਪੈ ਜਾਂਦਾ ਗਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਜੀ ਹਾਂ, ਜਦੋਂ ਬੱਚੇ ਨੂੰ ਇੱਕ ਵਾਰੀ ਸਫਲਤਾ ਨਹੀਂ ਮਿਲਦੀ ਤਾਂ ਉਹਦੇ ਅੱਗੇ ਬਹੁਤ, ਮਤਲਬ ਉਹ ਬੱਚਾ ਡੀਮੋਟੀਵੇਟ ਫੀਲ ਹੁੰਦਾ ਹੈ। ਜਿਵੇਂ ਕਿ ਮੇਰੇ ਸਿਸਟਰ ਸੀ, ਉਹਨਾਂ ਨੇ ਵੀ ਪਹਿਲਾਂ ਪੰਜਾਬ ਜੁਡੀਸ਼ੀਅਲ ਸਰਵਿਸਿਜ਼ ਤੇ ਹਰਿਆਣਾ ਜੁਡੀਸ਼ੀਅਲ ਸਰਵਿਸਿਜ਼ ਦਿੱਤੀਆਂ ਸੀਗੀਆਂ, ਬਟ ਅਸੀਂ ਉਹਨਾਂ ਨੂੰ ਕਨਸਟੈਂਟ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਰਹੇ ਤੇ ਅਸੀਂ ਉਹ ਬਹੁਤ ਹੀ ਜ਼ਿਆਦਾ ਉਹ ਕੰਸਿਸਟੈਂਟ ਵੀ ਰਹੇ ਆਪਣੀ ਤਿਆਰੀ ਦੇ ਵਿੱਚ ਤੇ ਉਹਨਾਂ ਨੇ ਜਿੰਨੀ ਉਹ ਪਹਿਲਾਂ।